ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਤਾਂ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਆਪਾਂ ਤੁਹਾਨੂੰ ਉਹ ਚੀਜ਼ ਦਿਖਾਉਣ ਲੱਗੇ ਆ ਜਿਹੜੀ ਕਿ ਹਰ ਘਰ ਦੀ ਜ਼ਰੂਰਤ ਆ। ਤੇ ਆਉਣ ਵਾਲਾ ਸਮਾਂ ਜਿਹੜਾ ਸਿਆਲਾਂ ਦਾ, ਤੇ ਸਿਆਲਾਂ ਦੇ ਵਿੱਚ ਆਪਾਂ ਅਕਸਰ ਹੀ ਜ਼ਿਆਦਾ ਗਰਮ ਪਾਣੀ ਦੀ ਵਰਤੋਂ ਕਰਦੇ ਆ। ਗਰਮ ਪਾਣੀ ਦੀ ਵਰਤੋਂ ਕਰਨ ਦੇ ਲਈ ਆਪਾਂ ਜਾਂ ਤਾਂ ਪਾਥੀਆਂ ਵਾਲਾ ਗੀਜ਼ਰ ਜਾਂ ਬਿਜਲੀ ਵਾਲਾ ਗੀਜ਼ਰ ਜਾਂ ਗੈਸ ਵਾਲਾ ਗੀਜ਼ਰ ਵਰਤਦੇ ਆ। ਇਹਦੇ ਨਾਲ ਦੀ ਨਾਲ ਹੀ ਇੱਕ ਹੋਰ ਆਪਸ਼ਨ ਆ ਜਿਹੜਾ ਕਿ ਸਭ ਤੋਂ ਸਸਤਾ ਪੈਂਦਾ ਤੇ ਬਿਲਕੁਲ ਫ੍ਰੀ ਦੇ ਵਿੱਚ ਆ, ਉਹ ਆ ਜੀ ਸੋਲਰ ਵਾਟਰ ਹੀਟਰ, ਯਾਨੀ ਕਿ ਕੁਦਰਤੀ ਧੁੱਪ ਤੋਂ ਜਿਹੜਾ ਪਾਣੀ ਆ ਉਹ ਗਰਮ ਕਰਨਾ। ਅੱਜ ਨਾ ਆਪਾਂ ਤੁਹਾਨੂੰ ਉਹ ਚੀਜ਼ ਦਿਖਾਉਣ ਲੱਗੇ ਆ ਜਿੱਥੇ ਇਹ ਗੀਜ਼ਰ, ਜਿੱਥੇ ਇਹ ਵਾਟਰ ਹੀਟਰ ਬਣਦੇ ਆ। Punjab ਦੀ ਇੱਕ ਬਹੁਤ ਹੀ ਮਸ਼ਹੂਰ ਕੰਪਨੀ ਆ ਜੀ ਐਂਟਰ solar. ਤੁਸੀਂ ਅਕਸਰ ਹੀ ਛੱਤਾਂ ਦੇ ਉੱਪਰ ਇਹ ਚੀਜ਼ਾਂ ਲੱਗੀਆਂ ਦੇਖੀਆਂ ਹੋਣਗੀਆਂ। ਅੱਜ ਆਪਾਂ ਉਸ ਫੈਕਟਰੀ ਦੇ ਵਿੱਚ ਪਹੁੰਚ ਚੁੱਕੇ ਆ। ਇਹਦੇ ਅੰਦਰ ਕੀ ਕੀ ਹੁੰਦਾ, ਜੇਕਰ ਤੁਸੀਂ ਵੀ ਇੱਕ ਨਵਾਂ ਕੋਈ ਸੋਲਰ ਵਾਟਰ ਹੀਟਰ ਲੈਣਾ, ਤੁਸੀਂ ਕੀ ਚੀਜ਼ ਵੇਖਣੀ ਆ, ਕੀ ਅਗਲੇ ਨੂੰ ਪੁੱਛਣੀ ਆ, ਹਨਾ, ਉਹ ਸਾਰੀਆਂ ਚੀਜ਼ਾਂ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਜੀ।
ਕਹਿ ਦਿੰਦੇ ਆ ਜੀ, ਤੇ ਇੱਕ ਫਲੈਟ ਪਲੇਟ ਹੈ ਜਿਹਨੂੰ ਆਪਾਂ ਪਲੇਟ ਵਾਲਾ ਵੀ ਕਹਿ ਦਿੰਦੇ ਆ ਬੇਸਿਕ।
ਕੱਚ ਦੀਆਂ ਟਿਊਬਾਂ ਵਾਲਾ ਜੀ।
ਤੇ ਉਹਦੇ ਵਿੱਚ ਜਿਹੜਾ ਅੱਜ ਕੱਲ੍ਹ ਦੀ ਮਤਲਬ ਜਿਵੇਂ ਦੀ ਮਹਿੰਗਾਈ ਵੱਧ ਰਹੀ ਹੈ, ਮੈਟਲ ਦੀ ਕਾਸਟ ਵੱਧ ਰਹੀ ਹੈ, ਤੇ ਜਿਹੜਾ ਫਲੈਟ ਪਲੇਟ ਉਹ ਥੋੜ੍ਹਾ ਜ਼ਿਆਦਾ ਕੋਸਟਲੀ ਹੋ ਰਿਹਾ।
ਓਕੇ ਜੀ।
ਤੇ ਜਿਹੜਾ ETC ਹੈ, ਟਿਊਬ ਵਾਲਾ ਹੈਗਾ, ਉਹ ਥੋੜ੍ਹਾ ਕਿਫਾਇਤੀ ਪੈਂਦਾ ਹੈਗਾ ਸਾਨੂੰ ਆਮ ਇੱਕ ਘਰ ਦੇ ਲਈ ਵੀ ਜਾਂ ਕਿਸੇ ਦੀ ਪਾਕਟ ਦੇ ਉੱਤੇ ਵੀ ਉਹ ਈਜ਼ੀ ਪੈਂਦਾ।
ਠੀਕ ਹੈ ਜੀ।
ਤੇ ਤੁਸੀਂ ਜਿਹੜਾ ਸਵਾਲ ਪੁੱਛਿਆ ਕਿ ਵਧੀਆ ਕਿਹੜਾ ਹੈ, ਨੋ ਡਾਊਟ ਤੁਸੀਂ ਗੱਲ ਬਿਲਕੁਲ ਸਹੀ ਕਹੀ ਹੈ ਕਿ ਜਿਹੜੀ SS ਹੈਗੀ ਹੈ ਉਹ ਬਹੁਤ ਵਧੀਆ ਕੁਆਲਿਟੀ ਹੈ, ਉਹ ਅੱਛੀ ਚੀਜ਼ ਹੁੰਦੀ ਹੈ।
ਹਾਂਜੀ। ਹੂੰ ਹੂੰ
ਪਰ ਸਾਡੇ Punjab ਦੇ ਕੁਝ ਏਰੀਆ ਦੇ ਵਿੱਚ ਅਗਰ ਤੁਸੀਂ ਦੇਖੋਗੇ ਅੱਜ ਦੀ ਡੇਟ ਦੇ ਵਿੱਚ ਨਾ, ਤੁਸੀਂ ਅਗਰ ਧਿਆਨ ਦਿਓਗੇ, ਪਹਿਲੇ ਅਸੀਂ RO water ਨਹੀਂ ਯੂਜ਼ ਕਰਦੇ ਸੀ, ਪਹਿਲੇ ਆਪਾਂ ਨਾਰਮਲ ਬੋਰ ਦਾ ਪਾਣੀ ਪੀਂਦੇ ਸੀ, ਉਹ ਸਾਡੀ ਸਿਹਤ ਵਾਸਤੇ ਵੀ ਵਧੀਆ ਸੀ ਔਰ ਪੀਣ ਨੂੰ ਵੀ ਚੰਗਾ ਹੁੰਦਾ ਸੀ।
ਹਾਂਜੀ। ਨਹੀਂ ਜੀ, ਬਿਲਕੁਲ
ਹੁਣ ਸਾਨੂੰ RO ਦਾ ਪਾਣੀ ਯੂਜ਼ ਕਰਨਾ ਪੈ ਗਿਆ। ਇਹਦਾ ਮਤਲਬ ਕੀ ਹੋਇਆ ਕਿ ਸਾਡਾ ਜਿਹੜਾ ਪਾਣੀ ਹੈ ਉਹ ਪ੍ਰਦੂਸ਼ਿਤ ਹੋ ਗਿਆ, ਪਾਣੀ ਦੀ ਕੁਆਲਿਟੀ ਖਰਾਬ ਹੋ ਗਈ ਹੈ।
ਪ੍ਰਦੂਸ਼ਿਤ ਹੋ ਚੁੱਕਾ ਜੀ, ਹੋ ਚੁੱਕੇ। ਬਿਲਕੁਲ ਜੀ।
ਠੀਕ ਹੈ ਜੀ। ਅਗਰ ਮੈਂ ਹੁਣ ਉਸੇ ਹਿਸਾਬ ਨਾਲ SS ਦੀ ਗੱਲ ਕਰਾਂ, SS ਦੇ ਵਿੱਚ ਕੀ ਹੈਗਾ, SS ਜਿਹੜੀ ਸਾਡੇ Punjab ਦੇ ਕੁਝ ਏਰੀਆਜ਼ ਨੇ, ਜਿਵੇਂ ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਜਾਂ ਆਪਣਾ ਉੱਧਰ ਫਿਰੋਜ਼ਪੁਰ ਵਾਲਾ, ਲੁਧਿਆਣਾ, ਜਲੰਧਰ, ਇਹ ਏਰੀਆਜ਼ ਦੇ ਵਿੱਚ ਮੈਂ ਕੁਝ ਪਾਰਟਿਕੂਲਰ, ਜਿਵੇਂ ਸਾਨੂੰ ਆਲਮੋਸਟ 25 ਸਾਲ 30 ਸਾਲ ਹੋ ਗਏ ਨੇ ਸੋਲਰ ਵਾਟਰ ਹੀਟਰ ਦੀ ਲਾਈਨ 'ਚ, ਤੇ ਉਹਦੇ ਵਿੱਚ ਆਪਾਂ ਇਸ ਚੀਜ਼ ਨੂੰ ਸਟੱਡੀ ਕੀਤਾ ਕਿ ਕੁਝ ਇਹਨਾਂ ਏਰੀਆ ਦੇ ਵਿੱਚ ਜਿਹੜਾ ਪਾਣੀ ਦੀ ਕੁਆਲਿਟੀ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ।
ਹੂੰ ਹਾਂਜੀ ਹਾਂਜੀ। ਹੂੰ
ਉਹਦੇ ਕਰਕੇ ਜਿਹੜੀ SS ਹੁੰਦੀ ਹੈ ਇਹਦੀ ਅਲੱਗ-ਅਲੱਗ ਥਿਕਨੈਸਸ ਹੁੰਦੀਆਂ। ਤੇ ਜਿਹੜਾ ETC system ਹੈਗਾ ਇਹਦੇ ਅੰਦਰ 0.5 mm ਦੀ ਸ਼ੀਟ ਲੱਗਦੀ ਹੈ, 0.5 mm ਦੀ।
ਅੱਛਾ ਜੀ। 0.5। ਠੀਕ ਹੈ
ਤੇ ਇਹਦੇ ਨਾਲ ਕੀ ਹੁੰਦਾ, ਜਦੋਂ ਅਸੀਂ ਇਹਨੂੰ ਵੈਲਡ ਕਰਦੇ ਹਾਂ, ਟੈਕਨੀਕਲੀ ਮੈਂ ਥੋੜ੍ਹਾ ਜਿਹਾ ਦੱਸ ਰਿਹਾ ਤੁਹਾਨੂੰ, ਜਦੋਂ ਅਸੀਂ ਵੈਲਡ ਕਰਦੇ ਹਾਂ ਨਾ, ਜਦੋਂ ਕਿਸੇ ਵੀ ਮੈਟਲ ਨੂੰ ਵੈਲਡ ਕਰੋਗੇ, ਜਿੱਥੇ ਵੈਲਡਿੰਗ ਹੁੰਦੀ ਹੈ ਉਹਦੇ ਸਾਈਡਾਂ ਨੂੰ ਦੋਨਾਂ ਨੂੰ 2 ਇੰਚ ਏਰੀਆ ਨਾ ਉਹ ਮੈਟਲ ਦੀ ਪ੍ਰੋਪਰਟੀ ਚੇਂਜ ਹੋ ਜਾਂਦੀ ਹੈ।
ਜੀ। ਜੀ। ਹੂੰ
ਤੇ ਉਹ ਜਦੋਂ ਪ੍ਰੋਪਰਟੀ ਚੇਂਜ ਹੁੰਦੀ ਹੈ ਕਿਉਂਕਿ ਉਹ ਹੀਟ ਹੁੰਦਾ ਹੈ, ਤੇ ਉਹ ਪ੍ਰੋਪਰਟੀ ਚੇਂਜ ਹੋਣ ਕਰਕੇ ਜਿਹੜਾ ਪਾਣੀ ਹੈ ਉਹ ਉੱਥੇ ਆਕਸਾਈਡ ਬਣ ਜਾਂਦੇ ਹੈ, ਤੇ ਉੱਥੇ ਛੋਟੇ ਛੋਟੇ ਨਾ ਪਿਨ ਹੋਲ, ਜਿਵੇਂ ਆਪਣੇ ਸੂਈ ਦੇ ਤਰ੍ਹਾਂ ਛੋਟੇ ਛੋਟੇ ਦਾਣੇ ਜਿਹੇ ਆ ਜਾਂਦੇ ਆ।
ਬਿਲਕੁਲ ਜੀ। ਹੂੰ ਜੀ।
ਉਹਦੇ ਨਾਲ ਉੱਥੇ ਲੀਕੇਜ ਸ਼ੁਰੂ ਹੋ ਜਾਂਦੀ, ਉਹ ਛੰਨੀ ਜਿਵੇਂ ਹੁੰਦੀ ਹੈ ਆਪਣੀ ਆਟਾ ਛਾਣਨ ਵਾਲੀ, ਉਵੇਂ ਛੰਨੀ ਬਣ ਜਾਂਦਾ ਤੇ ਉਹ SS ਨੂੰ ਖਾਣ ਲੱਗ ਗਿਆ ਜਿਹੜਾ ਸਾਡਾ ਪਾਣੀ ਹੈ, ਉਹਦੇ ਅੰਦਰ ਕਲੋਰਾਈਡ ਕੰਟੈਂਟ ਜਿਹੜਾ ਹੈਗਾ ਉਹ ਵੱਧ ਗਿਆ।
ਹਾਂਜੀ, ਬਿਲਕੁਲ ਜੀ। ਓਕੇ। ਹਾਂ।
ਤੇ ਉੱਥੇ ਡਿਜ਼ੋਲਵ ਆਕਸੀਜਨ ਘਟ ਗਈ ਹੈ ਪਾਣੀ ਦੇ ਅੰਦਰ, ਉਹ ਉਹਨੂੰ ਖਰਾਬ ਕਰ ਦਿੰਦਾ ਹੈ।
ਓਕੇ।
ਤੇ ਇਸੇ ਕਰਕੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਕਿ ਇਹਦਾ ਆਲਟਰਨੇਟ ਆ ਗਿਆ ਹੈਗਾ, ਉਹਨੂੰ ਆਪਾਂ ਕਹਿੰਦੇ ਆ GI।
ਹੂੰ। ਅੱਛਾ, ਗੈਲਵਨਾਈਜ਼।
GI ਗੈਲਵਨਾਈਜ਼ਡ ਆਇਰਨ ਦੇ ਟੈਂਕ ਬਣਨੇ ਸ਼ੁਰੂ ਹੋ ਗਏ ਨੇ।
ਓਕੇ।
ਪਹਿਲੀ ਗੱਲ, ਉਹਦੀ ਥਿਕਨੈਸ ਜ਼ਿਆਦਾ ਹੁੰਦੀ ਹੈ, 1.5 mm, 2 mm ਹੁੰਦੀ ਹੈ।
ਹੂੰ। ਓਕੇ ਜੀ।
ਸੈਕਿੰਡ, ਉਹਦੇ ਅੰਦਰ ਜਿਹੜੀ ਅਸੀਂ ਕੋਟਿੰਗ ਕਰਦੇ ਆ, ਉਹਨੂੰ ਗਲਾਸ ਫਲੇਕ ਕੋਟਿੰਗ ਕਹਿੰਦੇ ਆ।
ਹੂੰ।
ਜਿਵੇਂ ਮੈਂ ਤੁਹਾਨੂੰ ਦਿਖਾਇਆ ਵੀ ਸੀਗਾ ਅੰਦਰ, ਅਗਰ ਮੈਂ ਤੁਹਾਨੂੰ ਹੁਣੇ ਫੇਰ ਵੀ ਦਿਖਾਵਾਂਗਾ ਆ, ਇਹ ਤੇ ਫਸਟ ਕੋਟਿੰਗ ਪ੍ਰਾਈਮਰ ਕੋਟਿੰਗ ਹੋ ਰਹੀ ਹੈ।
ਨਹੀਂ, ਇੱਕ ਤਾਂ ਜਿਵੇਂ ਆ ਹੋ ਗਈ ਜੀ ਕੋਟਿੰਗ ਕੰਪਨੀ ਵੱਲੋਂ ਆਈ ਜਿੰਕ ਦੀ।
ਜੀ, ਇਹ ਜ਼ਿੰਕ ਦੀ ਕੋਟਿੰਗ ਹੈ, ਹਾਂਜੀ।
ਜੀ।
ਐਵੇਂ ਹੀ ਉਸ ਤੋਂ ਬਾਅਦ ਜਿਵੇਂ ਹੁਣ ਤੁਸੀਂ ਇਹਦੇ 'ਚ ਦੇਖੋਗੇ, ਅਸੀਂ ਆਹ ਟੈਂਕ ਹੈਗਾ, ਇਹਦੇ ਅੰਦਰ ਆਪਾਂ ਜਿਹੜੀ ਕੋਟਿੰਗ ਕੀਤੀ ਹੈ, ਤੁਸੀਂ ਇਹਦੇ ਤੇ ਅਗਰ ਹੱਥ ਲਗਾ ਕੇ ਦੇਖੋਗੇ ਤਾਂ ਤੁਹਾਨੂੰ ਫੀਲ ਆਏਗਾ ਕਿ ਜਿਵੇਂ ਗਲਾਸ ਦੀ ਤਰ੍ਹਾਂ ਇੱਕ ਲਾਈਨ ਬਣੀ ਹੈ।
ਹਾਂਜੀ। ਠੀਕ ਆ।
ਇਹਨੂੰ ਗਲਾਸ ਫਲੇਕ ਕੋਟਿੰਗ ਕਹਿੰਦੇ ਆ।
ਹੂੰ।
ਇੱਕ ਇਹ ਆਂਦੀ ਹੈ, ਇੱਕ ਹੋਰ ਤਰੀਕੇ ਦੀ ਆਂਦੀ ਹੈ, ਕੁਝ ਹੋਰ ਕੰਪਨੀਆਂ ਕਹਿੰਦੇ ਉਹ ਗਲਾਸ ਐਨਾਮਲਿੰਗ ਕਹਿੰਦੇ ਆ ਜਿਹਨੂੰ, ਗਲਾਸ ਕੋਟਿੰਗ ਕਹਿੰਦੇ ਆ।
ਓ ਠੀਕ ਠੀਕ ਹੈ, ਠੀਕ ਹੈ।
ਤੇ ਸਾਡੀ ਇਹ ਕੋਟਿੰਗ ਹੈਗੀ ਹੈ ਤੇ ਇਹਦੀ ਜਿਹੜੀ ਲਾਈਫ ਹੈ ਉਹ ਆਲਮੋਸਟ 10 ਇਅਰਸ ਪਲੱਸ ਚਲੀ ਜਾਂਦੀ ਹੈ ਇਨ ਕੰਪੈਰੀਜ਼ਨ ਟੂ SS।
ਹੂੰ। ਅੱਛਾ। ਜਿੱਥੇ ਜ਼ਿਆਦਾ ਖਾਰੇ ਪਾਣੀ ਉੱਥੇ ਵੀ, ਤੇ ਨਾਰਮਲ ਦੇ ਵਿੱਚ ਤਾਂ ਜ਼ਿਆਦਾ ਹੋਣੀ ਹੁਣ।
ਪਾਣੀ, ਹਾਂਜੀ, ਜਿੱਥੇ ਪਾਣੀ, ਹਾਂ, ਨਾਰਮਲ ਦੇ ਵਿੱਚ ਤਾਂ ਚਲੀ ਜਾਣਾ ਹੈ ਸਰ ਇਹਨੇ।
ਹੂੰ।
ਤੇ ਹੁਣ ਜਿਹੜਾ ਗੱਲ ਆਉਂਦੀ ਹੈ SS ਕਿੱਥੇ ਲੱਗਦਾ ਹੈ ਜਾਂ ਕਿੱਥੇ ਜ਼ਰੂਰਤ ਹੈਗੀ ਹੈ, ਜਿੱਥੇ ਨਹਿਰ ਦਾ ਪਿਓਰ ਪਾਣੀ ਆ ਰਿਹਾ, ਤੁਹਾਡੇ ਘਰ ਦੇ ਲਾਗੇ ਨਹਿਰ ਨੇ, ਤੁਹਾਨੂੰ ਜਿਹੜਾ ਪਾਣੀ ਹੈ ਸਾਰਾ ਨਹਿਰ ਦਾ ਆ ਰਿਹਾ, ਉਹਦੇ ਅੰਦਰ ਕਲੋਰੀਨ ਜਾਂ ਹੋਰ ਇਹੋ ਜਿਹੀ ਚੀਜ਼ਾਂ ਨਹੀਂ ਮਿਕਸ ਹੋ ਰਹੀਆਂ।
ਹੂੰ। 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 ਜੀ।
ਜਾਂ ਜਿਵੇਂ ਹਿਮਾਚਲ ਹੈਗਾ, ਹਿੱਲ ਹੈਗਾ, ਜਾਂ ਆਪਣਾ ਉੱਤਰਾਖੰਡ ਹੈਗਾ, ਜਿੱਥੇ ਪਾਣੀ ਹੀ ਨੈਚੁਰਲ ਸੋਰਸਸ ਦਾ ਹੈਗਾ, ਪਾਣੀ ਉੱਥੇ ਵਧੀਆ ਹੈ, ਉਹਨਾਂ ਜਗ੍ਹਾ ਦੇ ਵਿੱਚ ਇਹ ਪ੍ਰੋਬਲਮ ਨਹੀਂ ਆਉਂਦੀ ਹੈ। ਇਹ ਮੇਜਰਲੀ ਪ੍ਰੋਬਲਮ ਆਉਂਦੀ ਹੈ ਬੋਰ ਦੇ ਪਾਣੀ 'ਚ, ਜਿੱਥੇ ਪਾਣੀ ਸਾਡਾ ਨੀਚੇ ਦਾ ਖਰਾਬ ਹੋ ਗਿਆ ਹੈ।
ਬਿਲਕੁਲ, ਸ਼ੋਰਾ ਜ਼ਿਆਦਾ ਹੋ ਗਿਆ ਜੀ। ਠੀਕ ਹੈ। ਤੇ ਗੱਲ ਸੀਗੀ ਉਸ ਤੋਂ ਬਾਅਦ ਜਿਵੇਂ 5 ਤੋਂ 6 ਪਰਿਵਾਰ ਦੇ ਮੈਂਬਰ, ਉਹਦੇ ਲਈ ਕਿੰਨਾ ਕੁ ਇਹ ਸਹੀ ਰਹਿੰਦਾ ਜੀ, ਕਿੰਨੇ ਲੀਟਰ ਵਾਲਾ?
ਹਾਂਜੀ ਸਰ। ਸਰ ਦੇਖੋ, ਹੁਣ ਇਹਦੇ ਵਿੱਚ ਵੀ ਡਿਪੈਂਡ ਕਰਦਾ ਹੈ, 5 ਤੋਂ 6 ਮੈਂਬਰ ਲਈ ਅਗਰ ਮੈਂ ਜਨਰਲ ਗੱਲ ਕਰਾਂ ਤਾਂ 200 ਲੀਟਰ ਬਹੁਤ ਹੁੰਦਾ ਹੈ।
ਹੂੰ।
ਪਰ ਹੁਣ ਘਰ ਕਿੰਨਾ ਵੱਡਾ ਹੈ, ਘਰ ਦੀਆਂ ਮੰਜ਼ਿਲਾਂ ਕਿੰਨੀਆਂ ਨੇ।
ਹੂੰ। ਬਿਲਕੁਲ ਜੀ।
ਫੋਰ ਐਗਜ਼ਾਮਪਲ, ਕਿਸੇ ਦਾ 500 ਗਜ ਦਾ ਘਰ ਹੈ ਜੀ, ਘਰ 'ਚ ਰਹਿਣ ਵਾਲੇ ਤਿੰਨ ਨੇ, ਠੀਕ ਹੈ ਜੀ, ਤੇ ਤਿੰਨ ਮੰਜ਼ਿਲ ਉਹਨਾਂ ਨੇ ਬਣਾ ਦਿੱਤਾ ਹੈ, ਬੱਚੇ ਬਾਹਰ ਰਹਿੰਦੇ ਨੇ, ਨੌਕਰੀਆਂ ਕਰਦੇ ਨੇ, ਦੂਰ ਨੇ, ਪਰ ਉੱਥੇ ਜੇ ਅਸੀਂ 200 ਲੀਟਰ ਲਗਾ ਦਈਏ ਤਾਂ ਉਹਨਾਂ ਨੂੰ ਪਾਣੀ ਨਹੀਂ ਪੂਰਾ ਹੋਊਗਾ ਕਦੇ ਵੀ।
ਜੀ। ਹੂੰ। ਜੀ। ਅੱਛਾ ਜੀ।
ਕਿਉਂ? ਕਿਉਂਕਿ ਉਹ ਤਿੰਨ ਮੰਜ਼ਿਲ ਜਿਹੜੀ ਉੱਪਰ ਹਾਈਟ ਚਲੀ ਗਈ, ਉਸ ਤੋਂ ਬਾਅਦ ਜਿਹੜੀ ਪਾਈਪਾਂ ਦਾ ਰੂਟ ਹੋ ਗਿਆ, ਤੇ ਕੋਈ 50 ਕੁ ਲੀਟਰ ਪਾਣੀ ਤੇ ਤੁਹਾਡਾ ਪਾਈਪਾਂ ਦੇ ਵਿੱਚ ਹੀ ਰਹਿ ਜਾਣਾ।
ਹੂੰ। ਬਿਲਕੁਲ ਜੀ। ਰਹਿ ਜਾਣਾ ਜੀ।
ਫਿਰ ਤੁਸੀਂ ਟੂਟੀ ਖੋਲੋਗੇ ਤਾਂ ਜਿਹੜਾ ਪਾਈਪਾਂ 'ਚ ਪਾਣੀ ਹੈ ਪਹਿਲੇ ਉਹਨੇ ਨਿਕਲਣਾ, ਫਿਰ ਉਹ ਨਿਕਲੂਗਾ।
ਕਿਉਂਕਿ ਜ਼ਿਆਦਾ ਸਰਦੀਆਂ ਦੇ ਵਿੱਚ ਕੰਧਾਂ ਵੀ ਠੰਡੀਆਂ ਹੋ ਜਾਂਦੀਆਂ, ਉਸ ਕਰਕੇ ਪਾਣੀ ਵੀ ਠੰਡ।
ਹਾਂਜੀ, ਤੇ ਉਹਦੇ ਵਾਸਤੇ ਅਸੀਂ ਐਜੂਕੇਟ ਕਰਦੇ ਹਾਂ ਲੋਕਾਂ ਨੂੰ, ਜਿਹੜੇ ਪਲੰਬਿੰਗ ਕੰਟਰੈਕਟਰਸ ਨੇ ਉਹਨਾਂ ਨੂੰ ਸਮਝਾਇਆ ਜਾਂਦਾ ਹੈ ਕਿ ਜਿਹੜੀ ਪਾਈਪ ਤੁਸੀਂ ਪਾ ਰਹੇ ਹੋ, ਭਾਵੇਂ ਪਲਾਸਟਿਕ ਦੀ ਪਾਈਪ ਹੈ, ਭਾਵੇਂ ਲੋਹੇ ਦੀ ਪਾਈਪ ਹੈ, ਤੇ ਉਹਨਾਂ ਨੂੰ ਤੁਸੀਂ ਜੇ GI ਦੀ ਪਾਈਪ ਲਗਾਉਂਦੇ ਹੋ ਜਾਂ ਕੰਪੋਜ਼ਿਟ ਪਾਈਪ, ਕੋਈ ਵੀ ਪਾਈਪ ਲਗਾਉਂਦੇ ਹੋ, ਉਹਨੂੰ ਇਨਸੂਲੇਟ ਕਰਨਾ ਜ਼ਰੂਰੀ ਹੈ।
ਜੀ। ਹੂੰ। ਕੋਈ ਵੀ ਹੈ।
It is just like ਕਿ ਮੈਂ ਹੁਣ ਆਹ ਸ਼ਰਟ ਪਾਈ ਬੈਠਾ, ਬਟ ਅਗਰ ਐਵੇਂ ਧੁੰਦ ਪੈ ਰਹੀ ਹੈ, ਠੰਡ ਵੱਧ ਹੋ ਗਈ ਹੈ, ਤੇ ਮੈਨੂੰ ਇਹਦੇ ਤੇ ਜੈਕਟ ਪਾਣੀ ਪੈਣੀ ਹੈ, ਠੀਕ ਹੈ ਜੀ, ਤਾਂ ਹੀ ਮੇਰੀ ਠੰਡ ਰੁਕੂਗੀ।
ਇਨਸੂਲੇਟ ਲਾਜ਼ਮੀ। ਜੀ। ਹੂੰ। ਬਿਲਕੁਲ ਜੀ। ਹੂੰ ਹੂੰ ਬਿਲਕੁਲ। ਹਾਂਜੀ।
ਤੇ ਉਹ ਪਾਈਪ ਵੀ ਐਵੇਂ ਹੀ ਹੈਗੀ ਹੈ, ਉਹਨੂੰ ਪਾਈਪ ਨੂੰ ਵੀ ਸਾਨੂੰ ਉੱਪਰ ਜੈਕਟ ਪਾਉਣੀ ਪੈਂਦੀ ਹੈ। ਤੇ ਜਿੰਨੀ ਜ਼ਿਆਦਾ ਲੈਂਥ ਵੱਧਦੀ ਰਹਿੰਦੀ ਹੈ, ਉਨੀ ਮੋਟੀ ਥਿਕਨੈਸ, ਤੇ ਜਿਹੜੀ ਪ੍ਰੈਫਰੇਬਲ ਹੈਗੀ ਹੈ ਮਿਨੀਮਮ 9 mm ਦੀ ਇਨਸੂਲੇਸ਼ਨ ਉਹਦੇ ਉੱਤੇ ਚਲਾਉਣੀ ਚਾਹੀਦੀ ਹੈ।
ਠੀਕ ਹੈ।
ਫਿਰ ਅਗਰ ਇੱਕ ਬੇਸਿਕ ਆਪਣਾ ਘਰ ਹੈਗਾ, ਘਰ ਮਤਲਬ ਸਿੰਗਲ ਸਟੋਰੀ ਹੈ ਜਾਂ ਡਬਲ ਸਟੋਰੀ ਘਰ ਹੈ ਔਰ ਪੰਜ ਮੈਂਬਰ ਹੈਗੇ ਨੇ, ਤਾਂ 300 ਲੀਟਰ ਦਾ ਸਿਸਟਮ ਉਹਨਾਂ ਵਾਸਤੇ ਬੇਸਿਕ ਬਹੁਤ ਵਧੀਆ ਹੈ ਔਰ ਸਿੱਧੀ ਪਾਈਪ ਆਉਂਦੀ ਹੈ।
ਹੂੰ।
ਬਾਕੀ ਸਾਡੇ ਜਿਹੜੀ ਟੀਮ ਹੁੰਦੀ ਹੈ, ਉਹ ਗਾਈਡ ਕਰਦੀ ਹੈ ਜਾ ਕੇ ਕਿ ਤੁਹਾਨੂੰ ਕਿਹੋ ਜਿਹਾ ਕੀ ਚੀਜ਼ ਚਾਹੀਦੀ ਹੈ।
ਠੀਕ ਹੈ, ਓਕੇ। ਤੇ ਇਸ ਤੋਂ ਬਾਅਦ ਇਹ ਤਾਂ ਹੋ ਗਏ ਜੀ ਆਪਣੇ ਟੈਂਕ ਬਣੀ ਜਾਂਦੇ ਆ ਨਾ?
ਹਾਂਜੀ।
ਇਹ ਜਿਵੇਂ 200 ਲੀਟਰ ਦੇ ਵਿੱਚ ਦੋ ਆ 20 ਪਾਈਪ ਹੁੰਦੇ ਆ, 20 ਰੋਡ, 20 ਰੋਡ ਆ।
ਹਾਂਜੀ, 200 ਲੀਟਰ ਦੇ ਵਿੱਚ ਸਰ 20 20 ਹੁੰਦੀਆਂ ਨੇ, 300 ਦੇ ਵਿੱਚ 30 ਟਿਊਬਾਂ ਹੁੰਦੀਆਂ ਨੇ, 100 ਦੇ ਵਿੱਚ 10 ਟਿਊਬਾਂ ਹੁੰਦੀਆਂ।
ਹੂੰ। ਅੱਛਾ। ਠੀਕ ਹੈ, ਓਕੇ ਓਕੇ, ਸਹੀ।
ਹਾਂਜੀ, ਐਵੇਂ ਮਤਲਬ ਅਲੱਗ-ਅਲੱਗ ਮਾਡਲ ਹੈਗੇ ਨੇ ਸਾਰਿਆਂ ਦੇ, ਹਰ ਇੱਕ ਕੰਪਨੀ ਦਾ ਆਪਣਾ ਮਾਡਲ ਹੈ ਜੀ।
ਹੂੰ। ਠੀਕ ਹੈ ਜੀ। ਇਹ ਸਾਰੇ ਇੱਥੇ ਟੈਂਕ ਬਣਦੇ ਪਏ ਆ ਨਾ ਜੀ?
ਇਹ ਹਾਂਜੀ ਸਰ, ਇਹ ਅਲੱਗ-ਅਲੱਗ।
ਇਹ ਜਿਹੜੇ ਨਿੱਕੇ ਜਿਹੇ 100 ਲੀਟਰ ਇਹ ਫਿਰ ਇਹ ਕਿੱਥੇ ਲੱਗਦੇ ਫਿਰ ਇਹ?
ਇਹ 100 ਲੀਟਰ ਦਾ ਟੈਂਕ ਹੈਗਾ ਸਰ। ਇਹ ਫॉर ਮਤਲਬ ਬਹੁਤ ਅਲੱਗ-ਅਲੱਗ ਜਗ੍ਹਾ ਦੀ ਹੈਗੀ ਹੈ, ਕਿਤੇ ਡਿਫੈਂਸ ਦੇ ਵਿੱਚ ਲੱਗਣਗੇ ਜਾਂ ਜਿੱਥੇ ਬੈਰਿਕਸ ਨੇ ਛੋਟੇ, ਜਾਂ ਕੋਈ ਦੋ ਫੈਮਿਲੀ ਦਾ ਘਰ ਹੈ, ਉਹਨਾਂ ਨੇ ਬਾਥਰੂਮ ਬਾਹਰ ਹੀ ਹੁੰਦੇ ਆ ਜਿਵੇਂ ਪਿੰਡਾਂ ਦੇ ਵਿੱਚ, ਤੇ ਉੱਥੇ ਬਿਲਕੁਲ ਉਹਨਾਂ ਨੇ ਛੱਤ ਤੇ ਲਗਾਤਾ ਤੇ ਉਹ ਉੱਥੇ ਯੂਜ਼ ਹੋ ਜਾਂਦੇ ਨੇ।
ਅੱਛਾ। ਹੂੰ। ਆਹ ਟੈਂਕ ਕਾਹਦੇ ਲਈ ਹੈ ਜੀ?
ਸਰ, ਇਹ ਜਿਹੜਾ ਟੈਂਕ ਹੈ, ਇਹ SS 304 ਦਾ ਬਣਿਆ ਹੋਇਆ।
ਅੱਛਾ ਜੀ।
ਤੇ ਇਹ ਜਿਹੜਾ ਟੈਂਕ ਹੈਗਾ, ਇਹ ਇਸ ਵੇਲੇ 2500 ਲੀਟਰ ਦਾ ਟੈਂਕ ਹੈ। ਇਹ ਪ੍ਰੈਸ਼ਰਾਈਜ਼ਡ ਹੈਗਾ। ਅਗਰ ਤੁਸੀਂ ਇਹਨੂੰ ਧਿਆਨ ਨਾਲ ਦੇਖੋਗੇ, ਇਹਦੇ ਜਿਹੜੀਆਂ ਐਂਡ ਨੇ, ਇਹ ਡਿਸ਼ ਐਂਡ ਨੇ, ਹਾਂ, ਇਹਦੇ ਅੰਦਰ ਅਸੀਂ 8 ਕਿਲੋ ਪ੍ਰੈਸ਼ਰ ਪਾ ਸਕਦੇ ਹਾਂ।
ਗੋਲ ਆ ਜੀ, ਹਾਂਜੀ।
ਇਹਦੀ ਜਿਹੜੀ ਟੈਸਟਿੰਗ ਹੈਗੀ ਹੈ, 8 ਕਿਲੋ ਪ੍ਰੈਸ਼ਰ ਤੇ ਹੋਈ ਹੋਈ ਹੈ।
ਹੂੰ।
ਤੇ ਇਹ ਵੱਡੇ solar ਗੀਜ਼ਰ ਜਿਵੇਂ ਲੱਗਦੇ ਨੇ, ਹਸਪੀਟਲ ਹੋ ਗਿਆ, ਹੋਟਲ ਹੋ ਗਿਆ, ਉਹਨਾਂ 'ਚ ਲੱਗ ਸਕਦਾ ਹੈ।
ਅੱਛਾ ਜੀ।
ਜਾਂ ਇੱਕ ਅੱਜ ਕੱਲ੍ਹ ਨਵਾਂ ਪ੍ਰੋਡਕਟ ਹੈਗਾ ਹੀਟ ਪੰਪ, ਉਹ ਵੀ ਇਹਦੇ ਨਾਲ ਜੁੜ ਜਾਂਦਾ ਹੈਗਾ।
ਅੱਛਾ, ਠੀਕ ਹੈ ਜੀ।
ਹਾਂਜੀ
ਹੀਟ ਪੰਪ ਦੀ ਅਸੀਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਤੁਸੀਂ ਵੇਖਿਓ ਵੀਡੀਓ, ਕਿਉਂਕਿ ਉਹ ਨਹੀਂ ਇਹ ਵੀਡੀਓ ਲੰਬੀ ਹੋ ਜਾਣੀ ਹੈ ਜੀ।
ਜੀ।
ਠੀਕ ਹੈ ਜੀ। ਤੇ ਆਹ ਵਾਲਾ ਜੀ?
ਇਹ ਸਰ, ਇਹ 200 ਲੀਟਰ ਦੀ ਟੈਂਕੀਆਂ ਨੇ, ਇਹ ਵੀ solar ਗੀਜ਼ਰ ਵਾਸਤੇ ਹੀ ਨੇ।
ਅੱਛਾ।
ਹਾਂਜੀ, ਇਹ ਅਲੱਗ-ਅਲੱਗ ਮਤਲਬ ਹਰ ਇੱਕ ਦੀ ਜਿਵੇਂ ਡਿਮਾਂਡ ਹੁੰਦੀ ਹੈਗੀ ਹੈ।
ਇਹ ਹੀਟ ਪੰਪ ਤਾਂ ਲੱਗਦੀ?
ਨਹੀਂ, ਇਹ solar ਗੀਜ਼ਰ ਵਾਸਤੇ ਬਣੇ ਹੈ, ਇਹ solar ਗੀਜ਼ਰ ਦੀ ਹੀ ਹੈਗੀ ਹੈ ਸਰ।
ਅੱਛਾ ਅੱਛਾ, solar ਦੀ। ਠੀਕ ਹੈ ਜੀ, ਓਕੇ ਓਕੇ।
ਇਹ ਬਸ ਇਸੇ ਕਰਕੇ ਜਿਹੜਾ ਤੁਸੀਂ ਦੇਖ ਰਹੇ ਹੋ ਆ ਕੜਾ ਬਣਾਇਆ ਗਿਆ ਹੈ ਨਾ, ਇਹ ਉਹੀ ਸੇਮ ਇਹਦਾ ਹੀ ਰੈਪਲੀਕਾ ਹੈਗਾ।
ਹਾਂ ਹਾਂ।
ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਉਹਦੇ ਅੰਦਰ ਸਫਾਈ ਹੋ ਸਕਦੀ ਹੈ, ਤੇ ਉਵੇਂ ਹੀ ਇਹਦਾ ਹੈ ਕਿ ਇਹਦੇ ਅੰਦਰ ਬੰਦਾ ਮਤਲਬ ਹੱਥ ਪਾ ਕੇ ਜਾਂ ਕੈਮੀਕਲ ਪਾ ਕੇ ਇਹਦੀ ਸਫਾਈ ਆਪਾਂ ਕਰ ਸਕਦੇ ਹਾਂ।
ਹਾਂਜੀ ਹਾਂਜੀ। ਹੱਥ ਕੁਛ ਵੀ ਸਫਾਈ ਕਰ ਸਕਦੇ। ਓਕੇ ਓਕੇ। ਇਹ ਲੀਕੇਜ ਵਗੈਰਾ ਪ੍ਰੈਸ਼ਰ ਨਾਲ ਚੈੱਕ ਕਰਦੇ ਜੀ?
ਇਹ ਪ੍ਰੈਸ਼ਰ ਟੈਸਟਿੰਗ ਹੋ ਰਹੀ ਹੈ ਸਰ ਇਹਦੀ, ਕਿ ਕਿਤੋਂ ਕੋਈ ਲੀਕੇਜ ਤਾਂ ਨਹੀਂ ਹੈਗੀ, ਔਰ ਇਹਦੇ ਤੇ ਪ੍ਰੈਸ਼ਰ ਪਾਇਆ ਹੋਇਆ ਆਪਾਂ।
ਹਾਂ, ਠੀਕ ਹੈ ਜੀ। ਤੇ ਜਿਹੜੇ ਉਹਨਾਂ ਦੇ ਨਾਲ ਤਾਂ ਇਸ ਤਰ੍ਹਾਂ ਨਹੀਂ ਹੁੰਦੀ ਕਿਉਂਕਿ ਉਹਦੇ ਵਿੱਚ, ਹਾਂ,
ਨਹੀਂ, ਉਹ ਪ੍ਰੈਸ਼ਰ ਤੇ ਨਹੀਂ ਹੁੰਦੇ ਹੈਗੇ, ਉਹ 0.5 kg pressure ਹੀ ਚੱਲਦੇ ਨੇ।
ਉਹ ਚਲੋ ਆਪਾਂ ਟੈਂਕ ਤਾਂ ਬਣਾ ਲਿਆ ਹਨਾ, ਉਹ ਅੰਦਰਲਾ ਟੈਂਕ ਹੋ ਗਿਆ ਜਿਹਦੇ ਵਿੱਚ ਪਾਣੀ ਰਹਿੰਦਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਉਹਨੂੰ ਕੋਈ ਪਾਸੇ ਕੋਈ ਭਰਨਾ ਪੈਂਦੇ ਪੱਫ ਵਗੈਰਾ?
ਹਾਂ ਸਰ, ਉਹਦੇ ਵਾਸਤੇ ਇਹ ਜਿਹੜਾ ਤੁਸੀਂ ਦੇਖਿਆ ਹੈਗਾ ਇਨਰ ਟੈਂਕ, ਇਹਦਾ ਹਲੇ ਆਊਟਰ ਬਣੂਗਾ।
ਹਾਂਜੀ। ਅੱਛਾ।
ਆਊਟਰ ਹੁੰਦਾ PPGI ਦਾ, ਪਾਊਡਰ ਕੋਟਡ GI ਕਹਿੰਦੇ ਆ, ਜਿਹੜੀ ਆਪਣੀ ਆਹ ਛੱਤਾਂ ਦੇ ਉੱਤੇ ਜਿਹੜੀ GI sheet ਲੱਗਦੀ ਹੈਗੀ, ਇਹ ਸੇਮ ਸ਼ੀਟ ਹੁੰਦੀ ਹੈ, ਉਹ ਸ਼ੀਟ ਲੱਗਦੀ ਹੈ ਤੇ ਉਹਨਾਂ ਦੋਨਾਂ ਦੇ ਵਿੱਚ 50 mm ਦਾ ਗੈਪ ਹੁੰਦਾ।
ਹੂੰ। ਅੱਛਾ ਜੀ।
ਉਹਦੇ ਵਿੱਚ ਅਸੀਂ ਪਫ ਇਨਸੂਲੇਸ਼ਨ ਭਰਦੇ ਹਾਂ, ਜਿਹੜੀ ਕਿ ਪਾਣੀ ਨੂੰ ਗਰਮ ਰੱਖਦੀ ਹੈ 48 ਘੰਟੇ ਤੱਕ।
ਉਹ ਵੀ ਆਪਾਂ ਦੇਖ ਕੇ ਦਿਖਾਈਏ ਕਿੱਥੇ ਭਰਦੇ।
ਹਾਂਜੀ, ਪਲੀਜ਼, ਉਹ ਵੀ ਆਪਾਂ ਚੱਲਦੇ ਹਾਂ ਜੀ, ਆਓ ਜੀ।
ਠੀਕ ਹੈ ਜੀ। ਅੱਛਾ, ਤੇ ਆਪਾਂ ਕਿੰਨੇ ਤੋਂ ਲੈ ਕੇ ਕਿੰਨੇ ਲੀਟਰ ਤੱਕ ਬਣਾ ਰਹੇ ਜੀ?
ਸਰ, ਅਸੀਂ 100 ਲੀਟਰ ਤੋਂ ਲੈ ਕੇ 35,000 ਲੀਟਰ ਤੱਕ ਦਾ ਸਿੰਗਲ ਟੈਂਕ ਇਸੇ ਫੈਕਟਰੀ ਦੇ ਵਿੱਚ ਇਨ ਹਾਊਸ ਬਣਾਇਆ ਹੈ।
35,000 ਲੀਟਰ।
ਹਾਂਜੀ, 35,000 ਲੀਟਰ ਦਾ ਟੈਂਕ ਅਸੀਂ ਲੇਟੈਸਟ ਦਿੱਤਾ ਹੈਗਾ ਏਮਸ ਕੈਂਸਰ ਇੰਸਟੀਚਿਊਟ ਝੱਜਰ।
ਅੱਛਾ ਜੀ।
ਤੇ ਜਿੰਨੇ ਵੀ ਅੱਜ ਦੇ ਕੰਟਰੀ ਦੇ ਵਿੱਚ ਏਮਸ ਬਣਦੇ ਪਏ ਨੇ ਜਾਂ PGI ਬਣਦੇ ਪਏ ਨੇ, ਉਹਨਾਂ ਸਾਰਿਆਂ ਦੇ ਵਿੱਚ ਅਸੀਂ ਹੀ solar ਗੀਜ਼ਰ ਜਾਂ ਆਪਣੇ ਹੋਰ ਪ੍ਰੋਡਕਟ ਜਿਵੇਂ ਹੀਟ ਪੰਪਸ ਹੈ, ਉਹ ਆਪਾਂ ਦਿੱਤੇ ਪਏ ਤੇ ਅਸੀਂ ਝੱਜਰ ਜਿਹੜਾ ਹਸਪੀਟਲ ਹੈਗਾ, 35,000 ਲੀਟਰ ਦਾ ਸਿੰਗਲ ਟੈਂਕ ਅਸੀਂ ਉੱਥੇ ਭੇਜਿਆ ਹੈ।
ਹਾਂਜੀ। ਠੀਕ ਹੈ ਜੀ।
ਤੇ ਇਹ ਸਰ ਇਹਨਾਂ ਦੇ ਕਾਰਨਰਸ, ਹਾਂਜੀ, ਰੈਡੀ ਹੋ ਰਹੇ ਨੇ।
ਤੇ ਇਹ ਸਾਰਾ ਉਸੇ ਦਾ ਹੋ ਰਿਹਾ ਜੀ ਕਿਨਾਰੀਆਂ? ਠੀਕ ਹੈ ਜੀ।
ਤੇ ਇੱਥੇ ਸਰ ਅਸੀਂ ਆਂਦੇ ਆ, ਆਹ ਸਾਡੀ ਸਰ ਪਫ ਮਸ਼ੀਨ ਹੈਗੀ ਹੈ।
ਹਾਂਜੀ।
ਤੁਸੀਂ ਅਗਰ ਦੇਖੋਗੇ, ਆ ਤੁਹਾਡੇ ਲਈ ਅਸੀਂ ਇਹਨੂੰ ਕੱਟਿਆ ਹੈ ਟੈਂਕ ਨੂੰ।
ਹਾਂਜੀ।
ਜਿਵੇਂ ਕਿ ਆ ਟੈਂਕ ਹੈਗਾ ਆ, ਇਹਦੀ ਪਫ ਇਨਸੂਲੇਸ਼ਨ ਹੈਗੀ ਹੈ।
ਜੀ। ਹੂੰ
ਆ ਸਪੈਸ਼ਲ ਇਸੇ ਕਰਕੇ ਕੱਟ ਕੇ ਦਿਖਾਉਣ ਵਾਸਤੇ ਕੀਤਾ ਇਹਨੂੰ ਕਿ ਅਸੀਂ ਇਹਦੇ ਅੰਦਰ ਕਿੰਨੀ ਇਨਸੂਲੇਸ਼ਨ ਪਾਉਂਦੇ ਆ।
ਹੂੰ
50 mm ਦੀ ਇਨਸੂਲੇਸ਼ਨ ਹੈਗੀ ਹੈ।
ਠੀਕ ਹੈ, ਓਕੇ।
ਆ ਇਨਰ ਟੈਂਕ ਇਹ ਹੋ ਗਿਆ ਜੀ, ਇਹ ਆਊਟਰ ਆ ਗਿਆ ਜੀ, ਆ ਵਿੱਚ ਇਹਦੇ ਪਫ ਆ ਗਈ।
ਇਹ ਹੂੰ ਹਾਂ
ਤੇ ਕੋਈ ਵੀ ਟੈਂਕ ਹੈਗਾ, ਚਾਹੇ ETC ਦਾ ਟਿਊਬ ਵਾਲਾ, ਚਾਹੇ ਪਲੇਟ ਵਾਲਾ ਹੈ, ਚਾਹੇ ਕਿਸੇ ਵੀ ਤਰ੍ਹਾਂ ਦਾ ਅਸੀਂ ਟੈਂਕ ਬਣਾਉਂਦੇ ਹਾਂ, ਉਹਦੇ ਵਿੱਚ ਅਗਰ ਅਸੀਂ ਇੱਕ ਵਾਰੀ ਗਰਮ ਪਾਣੀ ਪਾਤਾ ਔਰ ਅਸੀਂ ਉਹਨੂੰ ਬੰਦ ਕਰਤਾ, 48 ਘੰਟੇ ਤੱਕ ਪਾਣੀ ਸੇਮ ਟੈਂਪਰੇਚਰ ਤੇ ਰਹੂਗਾ।
ਹੂੰ ਹੂੰ
ਜੇ 55 ਹੈ ਤਾਂ 55 ਡਿਗਰੀ ਤੇ ਰਹੂਗਾ, ਜੇ 100 ਦੇ ਵਿੱਚ ਪਾਤਾ ਤੇ 100 ਡਿਗਰੀ ਰਹੂਗਾ।
ਅੱਛਾ। ਇੱਕ ਹੋਰ ਚੀਜ਼, ਗਰਮੀਆਂ ਦੇ ਵਿੱਚ ਜਾਂ ਤਾਂ ਜ਼ਿਆਦਾ ਸਿੱਧੀ ਧੁੱਪ ਪੈਂਦੀ ਹੈ, ਉਦੋਂ ਕੁਛ ਇਹ ਲੀਕੇਜ ਦੇ ਚਾਂਸ ਇਹਦੇ ਹੁੰਦੇ ਆ ਜੀ?
ਸਰ, ਜਦੋਂ ਗਰਮੀਆਂ ਆਉਂਦੀਆਂ, ਜਿਹੜਾ ਟਿਊਬ ਵਾਲਾ ਸਿਸਟਮ ਹੈ ਉਹਦੇ ਦੋ ਤਰੀਕੇ ਹੈਗੇ ਉਹਨੂੰ ਬਚਾਉਣ ਦੇ।
ਹਾਂ ਹਾਂਜੀ।
ਇੱਕ ਜਾਂ ਤੇ ਉਹਦੇ ਉੱਤੇ ਕੋਈ ਚਾਦਰ ਪਾ ਦਿਓ, ਜਾਂ ਉਹਦੇ ਵਿੱਚ ਕੋਈ ਨੈਟ ਦੀ ਹਰੇ ਰੰਗ ਦੀ ਜਿਹੜੀ ਆਪਾਂ ਚਾਦਰਾਂ ਲਾਉਂਦੇ ਨੇ ਨਾ ਪੌਦਿਆਂ ਨੂੰ ਬਚਾਉਣ ਲਈ, ਉਹ ਵਾਲੀ ਚਾਦਰਾਂ ਲਗਾ ਸਕਦੇ ਹੋ, ਜਾਂ ਫਿਰ ਉਹਨੂੰ ਖਾਲੀ ਕਰ ਦਿਓ।
ਠੀਕ ਹੈ ਜੀ। ਹਾਂ, ਬਿਲਕੁਲ ਜੀ, ਬਿਲਕੁਲ। ਅੱਛਾ।
ਖਾਲੀ ਕਰਨ ਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਹੈਗੀ ਹੈ, ਤੁਸੀਂ ਉਹਦੀਆਂ ਟਿਊਬਾਂ ਕੱਢ ਦਿਓ।
ਉਹ ਫਿਰ ਟੁੱਟਣ ਦਾ ਖਤਰਾ, ਉਹਦੇ ਨਾਲੋਂ ਚਾਦਰ ਪਈ ਵਧੀਆ ਜੀ।
ਹਾਂ, ਚਾਦਰ ਪਾਈ ਵਧੀਆ, ਬਟ ਟਿਊਬਾਂ ਕੱਢਣ ਦਾ ਇਹ ਹੈਗਾ ਕਿ ਉਹਦੀ ਹੋਰ ਲਾਈਫ ਵੱਧਦੀ ਹੈ, because ਪਾਣੀ ਨੇ ਬਾਰ-ਬਾਰ ਗਰਮ ਹੋਣਾ ਨਹੀਂ ਤੇ ਨਾ ਉਹਦੇ ਵਿੱਚ ਸ਼ੋਰਾ ਜੰਮਣਾ ਨਾ ਹੀ ਉਹਨੇ ਖਰਾਬ ਹੋਣਾ।
ਹਾਂ। ਹੂੰ ਹੂੰ
ਕਿਉਂਕਿ ਜਿਹੜਾ ਟਿਊਬ ਵਾਲਾ ਸਿਸਟਮ ਹੈ, ਅਗਰ ਤੁਸੀਂ ਦੇਖੋਗੇ ਟਿਊਬ ਦੇ ਵਿੱਚ ਜਿਹੜੀ ਟਿਊਬ ਹੈ ਨਾ, ਉਹ 250 ਡਿਗਰੀ ਤੱਕ ਗਰਮ ਹੋ ਜਾਂਦੀ ਹੈ ਅੰਦਰੋਂ, ਤੇ ਉਹ ਪਾਣੀ ਬਾਰ-ਬਾਰ ਗਰਮ ਹੁੰਦਾ ਹੁੰਦਾ ਤਾਂ ਉਹ ਕਈ ਵਾਰ ਤੇ ਸਟੀਮ ਬਣ ਜਾਂਦੀ ਹੈ।
ਉਹਦੇ ਅੰਦਰੋਂ। ਹਾਂ ਹਾਂ ਜੀ, ਠੀਕ ਹੈ, ਓਕੇ। ਅੱਛਾ, ਇਸ ਤੋਂ ਬਾਅਦ ਇੱਕ ਆਪਾਂ ਤੁਸੀਂ ਕਿਹਾ ਸੀਗਾ ਉਹ ਬੰਦੇ, ਉਹ ਕੀ ਚੀਜ਼ ਹੈ ਜੀ? ਇਹ ਵੀ ਜਿਵੇਂ solar ਪੈਨਲ ਇਸੇ ਤਰ੍ਹਾਂ ਦਾ ਹੈ ਦੇਖਣ ਨੂੰ।
ਉਹ ਇਹ ਸਰ ਇਹ ਹਾਂ, ਇਹ sir solar flat plate collector ਹੈਗਾ ਜਿਹੜਾ ਸਾਡਾ, ਜਿਹਨੂੰ ਅਸੀਂ ਪਲੇਟ ਵਾਲਾ solar ਕਹਿੰਦੇ ਹਾਂ।
ਅੱਛਾ ਜੀ। ਅੱਛਾ।
ਇਹ ਆ ਪਲੇਟ ਵਾਲਾ solar ਹੈ, ਉਹ ਬਣਦਾ ਪਿਆ।
ਇਹਦੀ ਜਿਹੜੀ ਪਾਣੀ ਦੀ ਗਰਮ ਕਰਨ ਦੀ ਜ਼ਿਆਦਾ ਵਾ, ਮਤਲਬ ਕਿ ਉਹਦੇ ਨਾਲ ਉਸ ਕਪੈਸਿਟੀ?
ਇਹ ਸਰ ਕਪੈਸਿਟੀ ਤਾਂ ਦੋਨਾਂ ਦੀ ਸੇਮ ਹੈਗੀ ਹੈ, ਮਤਲਬ ਇਹ ਡਿਪੈਂਡ ਕਰਦਾ ਇਹਦੀ ਜ਼ਿਆਦਾ ਕਿਉਂ ਬੋਲੀ ਜਾਂਦੀ ਹੈ, ਇਹਦੇ ਅੰਦਰ ਕਾਪਰ ਲੱਗਦੀ ਹੈ ਤੇ ਉਹ ਗਲਾਸ ਟਿਊਬ ਹੈਗੀ ਹੈ, ਤੇ ਜਿਹੜਾ ਕਾਪਰ ਹੈਗਾ ਉਹ ਗੁੱਡ ਕੰਡਕਟਰ ਆਫ ਹੀਟ ਹੈਗਾ ਆਲਰੇਡੀ।
ਅੱਛਾ। ਹਾਂ। ਹੂੰ।
ਤੇ
ਤੇ ਇਹ ਜਿਵੇਂ ਕਿ ਮਾੜਾ ਆਪਾਂ ਦਿਖਾ ਦਈਏ, ਆਹ ਚੀਜ਼ ਬਣ ਗਈ ਜੀ, ਹੈ ਨਾ?
ਇਹ ਸਰ ਆਊਟਰ ਚੈਨਲ ਹੈ ਆ, ਇਹਦੇ ਅੰਦਰ ਅਸੀਂ ਰੌਕ ਵੂਲ ਲਗਾਈ ਹੈ, ਇਨਸੂਲੇਸ਼ਨ, ਜਿਵੇਂ ਟੈਂਕ ਦੇ ਵਿੱਚ ਇਨਸੂਲੇਸ਼ਨ ਲਾਉਂਦੇ ਆ ਉਵੇਂ ਇਨਸੂਲੇਸ਼ਨ ਹੈ, ਤੇ ਆਹ ਇਹਦੇ ਉੱਤੇ ਫੋਇਲ ਲੱਗ ਰਹੀ ਹੈ, ਇਹ ਰਿਫਲੈਕਟਰ ਹੈਗਾ, ਤੇ ਇਹਦੇ ਉੱਤੇ ਫਿਰ ਅਸੀਂ ਐਬਜ਼ੌਰਬਰ ਹੁੰਦਾ ਜਿਹੜਾ, ਜਿਹੜੀ ਕਾਪਰ ਦੀਆਂ ਫਿਨਸ ਹੁੰਦੀਆਂ, ਉਹ ਇਹਦੇ ਉੱਤੇ ਆਪਾਂ ਲਗਾਵਾਂਗੇ।
ਹਾਂਜੀ। ਇਹ ਕਿੰਨੀ ਕਪੈਸਿਟੀ ਦਾ ਹੋਊਗਾ ਜੀ?
ਇਹ ਇੱਕ ਜਿਹੜਾ ਪੈਨਲ ਆ ਹੁੰਦਾ ਹੈਗਾ, ਇਹ 125 ਲੀਟਰ ਦਾ ਹੁੰਦਾ।
ਇਹਦੇ ਨਾਲ ਉਹ ਟੈਂਕ ਜਿਹੜਾ ਆਪਾਂ ਬਾਹਰ ਦੇਖਿਆ ਪ੍ਰੈਸ਼ਰ ਨਾਲ ਚੈੱਕ ਕਰੀ ਜਾਂਦੇ, ਉਹ ਦੇਖਿਆ, ਉਹਦੇ ਨਾਲ ਲੱਗਦਾ।
ਹਾਂਜੀ ਹਾਂਜੀ, ਉਹ ਇਹਦੇ ਨਾਲ ਲੱਗ ਜਾਂਦੇ ਆ।
ਠੀਕ ਹੈ ਜੀ।
ਇੱਕ ਪਲੇਟ 125 ਲੀਟਰ ਪਾਣੀ ਗਰਮ ਕਰ ਸਕਦੀ ਹੈ।
ਅੱਛਾ ਜੀ।
ਹਾਂਜੀ
ਤੇ ਇਹਦੇ ਉੱਪਰ ਆਹ ਲੱਗਦਾ ਜੀ ਜਿਵੇਂ?
ਹਾਂ, ਇਹਦਾ ਤੁਸੀਂ ਅਗਰ ਇਹਨੂੰ ਕਹਿ ਸਕਦੇ ਹੋ, ਇਹ ਹਾਰਟ ਹੈਗਾ ਇਹਦਾ, ਇਹਨੇ ਹੀ ਪਾਣੀ ਗਰਮ ਕਰਨਾ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਓਕੇ ਜੀ।
ਜੀ।
ਯਾਨੀ ਜਿਹੜੇ ਆ ਇਹਦੇ ਪਾਸੇ ਵਾਲੇ ਹੈਗੇ ਕਾਲੇ ਰੰਗ ਦੇ
ਆ ਇੱਥੇ ਆ ਕਾਲਾ ਜਿਹੜਾ ਹੈਗਾ, ਇਹਨੇ ਹੀਟ ਅਬਜ਼ੌਰਬ ਕਰਨੀ ਹੈ ਜੀ।
ਹੀਟ ਸੋਖਦੀ ਆ ਤੇ ਉਹ ਹੀਟ
ਹਾਂ, ਤੇ ਜਿਹੜੀ ਆ ਕਾਪਰ ਦੀ ਪਾਈਪ ਹੈਗੀ ਆ, ਇਹਦੇ ਵਿੱਚੋਂ ਪਾਣੀ ਨੇ ਉੱਪਰ ਜਾ ਕੇ ਟੈਂਕੀ ਦੇ ਵਿੱਚ ਉਹ ਹੋ ਜਾਣਾ।
ਗਰਮ। ਠੀਕ ਹੈ ਜੀ, ਓਕੇ ਓਕੇ ਓਕੇ।
ਹਾਂਜੀ
ਤੇ ਇਹਦੇ ਉੱਪਰ ਫਿਰ ਗਲਾਸ ਵਗੈਰਾ ਲੱਗਦਾ ਜੀ?
ਹਾਂ ਸਰ, ਆ ਇਹਦੇ ਉੱਤੇ ਗਲਾਸ ਜਿਵੇਂ ਉੱਥੇ ਇਹਨੇ ਫਿਕਸ ਹੋ ਗਿਆ, ਫਿਕਸ ਹੋਣ ਤੋਂ ਬਾਅਦ ਆ ਜਿਹੜਾ ਗਲਾਸ ਹੈਗਾ ਇਹ ਉਹਦੇ ਉੱਤੇ ਫਿਕਸ ਹੋ ਜਾਏਗਾ। ਟਫਨ ਗਲਾਸ ਹੁੰਦਾ ਹੈ 3.2 mm ਦਾ।
ਇਹ solar ਪੈਨਲ ਨਾਲ ਦਾ ਨਹੀਂ ਗਾ ਜੀ?
ਸੇਮ ਉਹੀ ਟੈਕਨੋਲੋਜੀ, ਸਭ ਕੁਝ ਉਹੀ ਹੈਗਾ, ਬਸ ਸਾਈਜ਼ ਦਾ ਫਰਕ ਹੁੰਦਾ ਹੈ।
ਅੱਛਾ ਜੀ, ਠੀਕ ਹੈ।
ਸਭ ਕੁਝ ਸੇਮ ਹੁੰਦਾ ਹੈ। ਜੋ solar ਪੈਨਲ ਦੇ ਵਿੱਚ ਗਲਾਸ ਲੱਗਦਾ ਹੈ ਔਰ ਇਹਦੇ 'ਚ ਗਲਾਸ ਲੱਗਦਾ ਹੈ, ਸੇਮ ਗਲਾਸ ਹੈਗਾ, 3.2 mm ਦਾ ਗਲਾਸ ਹੈ। ਉਵੇਂ ਹੀ ਤੁਸੀਂ ਚੈੱਕ ਕਰੋਗੇ ਤਾਂ ਇਹਦੇ ਉੱਤੇ ਵੀ ਪ੍ਰਿਜ਼ਮ ਬਣੇ ਹੋਏ ਹੈ ਔਰ ਬੋਰੋਸਿਲ ਕੰਪਨੀ ਦਾ ਹੀ ਗਲਾਸ ਹੈ।
ਇੱਕ ਚੀਜ਼ ਹੋਰ ਹੈ ਕਿ ਜਿਵੇਂ solar ਪੈਨਲ ਦੇ ਉੱਪਰ ਤਾਂ ਸਬਸਿਡੀ ਹੈਗੀ ਹੈ, ਇਹਦੇ ਉੱਪਰ ਕੋਈ ਸਬਸਿਡੀ?
ਨਹੀਂ ਸਰ, ਸੋਲਰ ਵਾਟਰ ਹੀਟਰ ਦੇ ਉੱਤੇ ਕੋਈ ਸਬਸਿਡੀ ਨਹੀਂ ਹੈਗੀ। ਇਹ 2014 ਤੱਕ ਸੀਗੀ, ਉਸ ਤੋਂ ਬਾਅਦ ਬੰਦ ਹੋ ਗਈ।
ਕੋਈ ਸਬਸਿਡੀ? ਹਾਂਜੀ, ਠੀਕ ਹੈ ਜੀ। ਤੇ ਇਹ ਤਾਂ ਸੀ ਜੀ ਸੋਲਰ ਵਾਟਰ ਹੀਟਰ, ਜਿਹੜਾ ਕਿ ਫ੍ਰੀ ਦੇ ਵਿੱਚ ਆਪਾਂ ਨੂੰ ਪਾਣੀ ਗਰਮ ਕਰਕੇ ਦਿੰਦਾ। ਬਾਕੀ ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਨੰਬਰ ਦਿੱਤੇ ਹੋਏ ਆ ਜੀ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਕੋਈ ਰੇਟ ਬਾਰੇ ਪੁੱਛਣਾ ਜਾਂ ਇਹਦੇ ਬਾਰੇ ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਹੈ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।